ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਹੈਗਾ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਤਿੰਨ ਝੋਟੀਆਂ ਆਪਾਂ ਲੈ ਕੇ ਆਏ ਆ, ਦੋ ਤੀਜਾ ਤੀਜਾ ਸੂਆ ਤੇ ਇੱਕ ਦੂਜਾ ਸੂਆ। ਗੱਲਬਾਤ ਬਾਈ ਨਾਲ ਕਰਾਵਾਂਗੇ, ਤਿਆਰ ਦੁੱਧ ਵਾਲੀਆਂ ਜੀ, ਸੂਈਆਂ ਸਵਾਈਆਂ ਸਾਰੀਆਂ। ਆ ਜਾਓ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਠਾਕ ਹੋ ਜੀ?
ਬਹੁਤ ਵਧੀਆ ਜੀ, ਦਇਆ ਮਾਲਕ ਦੀ।
ਤੇ ਸਿਹਤਾਂ ਠੀਕ ਹੈ ਜੀ?
ਜਮਾ ਸੈੱਟ ਆ ਜੀ।
ਓਕੇ ਜੀ। ਤੇ ਨੰਬਰ ਬੋਲੋ ਜੀ ਪਹਿਲਾਂ।
ਚੁਰਾਸੀ ਦੋ ਉਨਾਸੀ ਇਕਾਹਠ ਪੰਜ ਦਸ।
ਠੀਕ ਹੈ ਜੀ, ਚੁਰਾਸੀ ਦੋ ਉਨਾਸੀ ਇਕਾਹਠ ਪੰਜ।
ਦਸ ਜੀ।
ਠੀਕ ਹੈ ਜੀ। ਤੇ ਪਿੰਡ
ਖਾਈ ਜੀ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ।
ਤੇ ਮਧੇ ਰੋਡ ਤੇ ਆਪਣਾ ਘਰ ਹੈ ਜੀ, ਹਨਾ?
ਹਾਂਜੀ।
ਤੇ ਅੱਜ ਆਪਾਂ ਤਿੰਨ ਜਾਨਵਰ ਦਿਖਾਉਣੇ ਆ ਜੀ।
ਹਾਂਜੀ, ਤਿੰਨ ਆ ਜੀ।
ਠੀਕ ਆ। ਤੇ ਜਿਹੜੀ ਆਪਾਂ ਪਹਿਲੇ ਨੰਬਰ ਤੇ ਗੱਲ ਕਰ ਲਈਏ ਜੀ, ਕਿਹੜਾ ਸੂਆ ਆ ਗਈ ਇਹ?
ਇਹ ਤੀਜੇ ਸੂਏ ਸੂਈ ਆ ਜੀ।
ਕਿੰਨਾ ਦੁੱਧ ਰੈਡੀ ਹੈ ਥੱਲੇ, ਕਿੰਨੇ ਦਿਨਾਂ ਦੀ?
ਪਰਸੋਂ ਸੂਈ ਆ, ਮਗਰ ਕੱਟੀ ਆ।
ਹੂੰ
ਬੌਲਾ ਹੋਊ ਹੁਣ ਚੌਦਾਂ ਕਿਲੋ।
ਹੂੰ ਚਲਾ ਦਿਓ ਜੀ।
ਹਾਂਜੀ।
ਠੀਕ ਆ, ਬੌਲਾ ਚੌਦਾਂ ਕਿਲੋ। ਕਿੰਨਾ ਦੁੱਧ ਕੱਢ ਦੂਗੀ ਜੀ?
ਮੇਰੇ ਹਿਸਾਬ ਨਾਲ ਦੇ ਦੂ ਸਤਾਰਾਂ ਅਠਾਰਾਂ ਜੀ, ਮਾਲਕਾਂ ਦੇ ਦੱਸਣ ਮੁਤਾਬਕ।
ਓਕੇ ਜੀ, ਠੀਕ ਆ ਜੀ। ਤੇ ਲੇਵਾ ਲੂਵਾ ਤਾਂ ਕੋਈ ਦੱਸਣ ਦੀ ਲੋੜ ਹੀ ਨਹੀਂ ਹਨਾ ਇੰਨਾ ਜੀ।
ਹਾਂਜੀ ਹਾਂ ਜੀ, ਪਰਸੋਂ ਦੀ ਹੁਣ ਚੌਦਾਂ ਪੰਦਰਾਂ ਕੱਢੀ ਜਾਂਦੀ ਹੈ ਬੌਲਾ ਜੀ।
ਅੱਛਾ, ਪਰਸੋਂ ਕਿਤੇ ਕੋਈ ਸੂਈ ਪਿਆ ਤੇ ਏਰੀਆ ਉਧਰ ਲਈ ਆਪਣਾ ਹੁਣ ਵੀ।
ਹਾਂਜੀ ਹਾਂਜੀ। ਆਹ ਦੇਖ ਏਰੀਆ ਉਧਰ ਲਾ ਜੀ।
ਆਹ ਦੇਖੋ ਜੀ, ਫਸ ਫਸ ਤੁਰਦੀ ਆ ਤੇ ਲੇਵੇ ਦਾ ਕੋਈ ਵੀ ਅੰਤ ਨਹੀਂ। ਲੈ ਚੱਲ ਲੰਮੀ, ਲੈ ਚੱਲ ਵੀਰ ਮਾੜੀ ਜੀ। ਤੇ ਵਜਨ ਵੁਜਨ ਬਹੁਤ ਆ ਹਨਾ, ਦੋ ਮੱਝਾਂ ਜਿੰਨਾ ਵਜਨ ਆ। ਠੀਕ ਆ ਜੀ, ਲਿਆਓ, ਐ ਮੋੜ ਲਓ ਚਾਹੇ ਐ ਮੋੜ ਲਓ, ਕਰਿਓ ਜੀ ਚੈੱਕ।
ਉਹਨਾਂ ਹੀ ਮੂਹਰੇ
ਓਨਾ ਹੀ ਮੂਹਰੇ ਲੇਵਾ ਤੇ ਓਨਾ ਹੀ ਮਗਰ। ਧਾਰ ਧੂਰ ਤਾਂ ਪੋਲੀ ਹੋਣੀ ਹੈ ਜੀ।
ਬਹੁਤ ਬਹੁਤ ਵਧੀਆ।
ਠੀਕ ਹੈ ਜੀ, ਆਹ ਕਰੋ ਜੀ ਚੈੱਕ, ਕੁਆਲਿਟੀ ਪੂਰੀ ਵਧੀਆ। ਤੇ ਬਾਕੀ ਦਾ ਤੁਸੀਂ ਭੌਂ ਦੀ ਬਾਈ ਦਾ ਕਹਿਣਾ, ਦੋ ਟਾਈਮ ਚੋ ਕੇ ਲੈ ਜਾਓ ਹਨਾ।
ਹਾਂਜੀ ਹਾਂ, ਮਿਣ ਕੇ ਲੈ ਕੇ ਜਾਓ ਜੀ ਦੋ ਟਾਈਮ।
ਓਕੇ, ਠੀਕ ਆ। ਦੇਖੋ ਥਣ ਲੇਵਾ ਤੁਹਾਨੂੰ ਨੇੜੇ ਤੋਂ ਚੈੱਕ ਕਰਾਈਏ। ਤੇ ਅਮਰੀਕਨ ਗਾਂ ਨੂੰ ਵੀ ਸ਼ਾਇਦ ਇੰਨਾ ਲੇਵਾ ਨਹੀਂ ਹੁੰਦਾ ਜੀ ਹਨਾ।
ਨਹੀਂ ਹੁੰਦਾ।
ਤੇ ਡਿਮਾਂਡ ਜੀ ਇਹਦੀ?
ਡਿਮਾਂਡ ਫੋਨ ਤੇ ਕਰ।
ਠੀਕ ਹੈ ਜੀ। ਇਹ ਪਹਿਲੇ ਨੰਬਰ ਵਾਲੀ ਹੋ ਗਈ, ਤੀਜਾ ਸੂਆ ਝੋਟੀ। ਤੇ ਹੁਣ ਆਪਾਂ ਆਹ ਦੇਖੋ ਜੀ ਤੋਰੀ ਜਾਂਦੇ, ਨਾਲ ਹੀ ਬੋਲੀ ਚੱਲਿਓ।
ਇਹ ਦੂਸਰਾ ਸੂਆ ਜੀ।
ਹਾਂ, ਦੂਜਾ ਸੂਆ ਆ ਗਈ।
ਹਾਂਜੀ। ਸੂਈ ਨੂੰ ਹੋ ਗਏ ਪੰਜ ਚਾਰ ਦਿਨ ਜੀ।
ਤੇ ਸਿੰਘ ਕੱਟਾ ਮਗਰ ਤੇ
ਹਾਂਜੀ। ਮੌਕੇ ਦਾ ਦਸ ਕਿਲੋ ਬੋਲਾ ਹੈਗਾ ਜੀ, ਰੈਡੀ ਜਮਾ, ਤੋਲ ਕੇ ਦੇਵਾਂਗੇ।
ਰੈਡੀ ਜਮਾ। ਤੇ ਦੂਜਾ ਸੂਆ ਹਨਾ।
ਹਾਂਜੀ।
ਠੀਕ ਆ ਜੀ। ਤੇ ਕਿੰਨੇ ਦਿਨ ਹੋ ਗਏ ਸੂਈ ਨੂੰ?
ਅੱਜ ਪੰਜਵਾਂ ਛੇਵਾਂ ਦਿਨ ਆ ਜੀ।
ਠੀਕ ਆ ਜੀ, ਲੈ ਚੱਲੋ। ਇਹਨੂੰ ਪੰਜਵਾਂ ਛੇਵਾਂ ਦਿਨ ਹੋ ਗਿਆ। ਤੇ ਚਵਾਈ ਦਾ ਹੁਣ ਟਾਈਮ ਹੈ, ਦਵਾਈ ਚਵਾਈ ਸ਼ੁਰੂ ਕਰ ਦੇਣੀ ਹੈ ਨਾ ਤੁਸੀਂ।
ਹਾਂਜੀ ਹਾਂਜੀ।
ਠੀਕ ਆ ਜੀ। ਤੇ ਇਹਦੀ ਵੀ ਡਿਮਾਂਡ ਫੋਨ ਤੇ?
ਹਾਂਜੀ ਹਾਂ।
ਦੁੱਧ ਦਸ ਕਿਲੋ ਤਿਆਰ ਆ।
ਦੁੱਧ ਜਮਾ ਮਿਣ ਕੇ ਲੈ ਕੇ ਜਾਵੇ ਜੀ ਬੰਦਾ।
ਕਿੰਨੇ ਦਿਨ ਹੋ ਗਏ ਸੂਈ ਨੂੰ?
ਆ ਛੇਵਾਂ ਜੀ ਦਿਨ ਇਹਦਾ।
ਠੀਕ ਆ। ਤੇ ਡਿਮਾਂਡ ਇਹਦੀ ਫੋਨ ਤੇ।
ਨਹੀਂ। ਹਾਂਜੀ।
ਤੇ ਹੁਣ ਆ ਗਈ ਤਿੰਨ ਨੰਬਰ ਵਾਲੀ, ਤੀਜਾ ਸੂਆ ਜੀ ਹਨਾ। ਇਹਦੇ ਮਗਰ ਕੀ ਆ ਗਿਆ ਜੀ?
ਇਹਦੇ ਬਾਰੇ ਕੱਟਾ ਜੀ।
ਓਕੇ, ਲੈ ਚੱਲ।
ਇਹਨੂੰ ਵੀ ਅੱਜ ਹਫਤਾ ਹੋ ਗਿਆ ਸੂਈ ਨੂੰ।
ਕਿੰਨਾ ਦੁੱਧ ਰੈਡੀ ਹੈ ਜਮਾ ਚੋਣ ਵਾਲਾ?
ਦੁੱਧ ਚੌਦਾਂ ਜੀ, ਤੇਰਾਂ ਮੰਨ ਕੇ ਕੰਡੇ ਤੇ ਤੋਲ ਕੇ ਲੈ ਜਾਏ ਅਗਲਾ।
ਓਕੇ ਜੀ, ਠੀਕ ਹੈ ਜੀ।
ਹਾਂਜੀ।
ਆ ਦੇਖੋ ਤੀਜਾ ਸੂਆ ਰਹੀ ਨਾਲ ਹਨਾ, ਕੋਈ ਦੂਜੇ ਵਾਲੀ ਨੂੰ ਇਹ ਚੌਥੇ ਵਾਲੀ ਨੂੰ ਆਪਾਂ ਤੀਜਾ ਨਹੀਂ ਕਹਿਣਾ। ਲੈ ਚਲੋ। ਆ ਦੇਖੋ ਥਣ ਲੇਵਾ ਇੱਕ ਨੰਬਰ ਤੇ ਕੁਆਲਿਟੀ ਵੀ ਪੂਰੀ ਆ। ਤਿੰਨ ਝੋਟੀਆਂ ਸੀ, ਤਿੰਨਾਂ ਦੀ ਵੀਡੀਓ ਤੁਹਾਨੂੰ ਕਵਰ ਕਰਕੇ ਦੇਣ ਲੱਗੇ ਆ ਜੀ।
ਆਈ ਚੌਦਾਂ ਪਰ ਤੇਰਾਂ ਕਵਾਂਗੇ ਜੀ ਅਸੀਂ।
ਤੇਰਾਂ ਭਾਂਡੇ 'ਚ ਪਾਉਣ ਵਾਲਾ ਜੀ।
ਹਾਂਜੀ ਹਾਂ।
ਓਕੇ, ਲੇਵਾ ਲੂਵਾ ਬਹੁਤ ਵਧੀਆ ਹਨਾ।
ਆਦਾ ਧਾਰ ਆ ਬੱਚਿਆਂ ਦੇ ਚੋਣ ਪੋਲੀ
ਠੀਕ ਆ, ਮੋੜ ਲਿਆ, ਬੰਨ ਦੇ ਵੀਰ।
ਬੰਦ ਤੇ ਆਹ ਕਰੋ ਜੀ ਚੈੱਕ। ਬਾਈ ਦਾ ਕਹਿਣਾ ਵੀ ਤੁਸੀਂ ਆਪਦੀਆਂ ਚੋ ਕੇ ਲੈ ਜਾਓ ਜੀ, ਠੀਕ ਆ। ਤੇ ਕੁਆਲਿਟੀਆਂ ਪੂਰੀਆਂ ਵਧੀਆ ਆਈਆਂ। ਇਹ ਰਾਜਸਥਾਨ ਤੋਂ ਮੱਝਾਂ ਆਉਂਦੀਆਂ ਆਪਣੇ ਕੋਲੇ ਜੀ, ਹਨਾ?
ਹਾਂਜੀ,
ਠੀਕ ਆ। ਇਹਦੇ ਮਗਰ ਕੀ ਹੈਗਾ? ਕੱਟਾ ਹੀ ਹੈ ਜੀ ਇਹਦੇ ਸਾਰੀਆਂ?
ਕੱਟਾ ਹੀ ਹੈ ਜੀ। ਐ ਪਹਿਲੇ ਮਗਰ ਕੱਟੀ ਹੈ ਜੀ,
ਅੱਛਾ, ਪਹਿਲੇ ਨੰਬਰ ਵਾਲੀ ਮਗਰ ਕੱਟੀ ਆ। ਤੇ ਇਹਦੀ ਵੀ ਡਿਮਾਂਡ ਫੋਨ ਤੇ ਹੋਊ।
ਫੋਨ ਤੇ ਕਰਾਂ।
ਕਿੰਨਾ ਦੁੱਧ ਦੱਸਿਆ ਜੀ ਰੈਡੀ ਹੁਣ?
ਇਹ ਤੇਰਾਂ ਜੀ ਮਿਣ ਕੇ ਲੈ ਜੇ, ਹੈ ਚੌਦਾਂ ਹੀ ਹੈ, ਉਹ ਸਾਡੀ ਸਾਵਾ ਸੇ।
ਹੂੰ ਹੂੰ ਠੀਕ ਆ ਵੀਰੇ। ਤੇ ਇਹਦੇ ਥੱਲੇ ਕਿੰਨਾ ਜੀ ਦੋ ਨੰਬਰ ਵਾਲੀ ਦੂਜੇ ਸੂਏ ਚੋਂ?
ਇਹ ਇਹ ਹੈ ਗਿਆਰਾਂ ਦਸ ਲੈ ਜੇ ਆਦਾ ਤਸੱਲੀ ਕਰਕੇ।
ਠੀਕ ਆ ਜੀ, ਦੂਜੇ ਸੂਏ ਵਾਲੀ ਹੈਗੀ ਤੇ ਚੌਦਾਂ ਕਿਲੋ।
ਇਹ ਬੌਲਾ ਚੌਦਾਂ ਕਿਲੋ ਕੱਢੀ ਜਾਂਦੀ ਹੈ।
ਇਹ ਕਿੰਨਾ ਕੱਢ ਦੂਗੀ ਹਾਈਐਸਟ ਦੁੱਧ?
ਇਹ ਕੱਢ ਦੂ ਸਤਾਰਾਂ ਅਠਾਰਾਂ ਕਹਿੰਦੇ ਜੀ, ਹੁਣ ਦੇਖੋ ਅਗਲੇ ਸੇਵਾ ਦੇ ਜੀ ਰੇਟ।
ਠੀਕ ਆ। ਤੇ ਜਿਹੜੀ ਦੋ ਨੰਬਰ ਵਾਲੀ ਦੂਜਾ ਸੂਆ, ਇਹ ਕਿੰਨਾ ਕੱਢ ਦੂ ਦੁੱਧ ਹਾਈਐਸਟ ਜਿਹਦੇ ਤਿਆਰ ਹੋ ਗਈ?
ਹਾਂਜੀ, ਦਊਗੀ ਜੀ ਬਾਰਾਂ ਪਲੱਸ।
ਠੀਕ ਆ। ਤੇ ਜਿਹੜੀ ਤੀਜੇ ਨੰਬਰ ਵਾਲੀ ਆ, ਤੀਜਾ ਸੂਆ, ਇਹ ਕਿੰਨਾ ਕੱਢ ਦੂ?
ਇਹ ਪੰਦਰਾਂ।
ਲੇਵੇ ਦੱਸਦੇ ਆ ਹਨਾ ਜੀ ਇਹਨਾਂ ਦੇ ਇੱਕ ਨੰਬਰ ਆ।
ਹਾਂਜੀ ਹਾਂਜੀ, ਕਿਉਂ ਜਿਵੇਂ ਹੁਣ ਚੌਦਾਂ ਤਾਂ ਹੋਣੀ ਦੱਸੂਗੀ।
ਹਾਂ, ਨੰਬਰ ਫੇਰ ਬੋਲ ਦਿਓ ਜੀ।
ਚੁਰਾਸੀ ਦੋ ਉਨਾਸੀ ਇਕਾਹਠ ਪੰਜ ਦਸ।
ਤੇ ਬਾਈ ਨਾਲ ਜਰੂਰ ਸੰਪਰਕ ਕਰੋ। ਬਾਕੀ ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਅੱਗੇ ਆਪਣੇ ਚੈਨਲ ਤੇ ਕਾਫੀ ਵੀਡੀਓ ਬਾਈ ਦੀਆਂ, ਕੋਈ ਲਾਂਭਾ ਨਹੀਂ, ਕੋਈ ਲੈਣ ਨਹੀਂ, ਕੋਈ ਦੇਣ ਨਹੀਂ, ਚੰਗੇ ਪਸ਼ੂ ਹੁੰਦੇ ਆ। ਬਾਕੀ ਆ ਦੁੱਧ ਵਾਲੇ ਪੀਸ ਹੁੰਦੇ ਆ ਹਨਾ ਜੀ।
ਹਾਂਜੀ ਹਾਂ।
ਠੀਕ ਹੈ ਜੀ, ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿ ਨਵੀਂ ਵੀਡੀਓ ਦੇ ਨਾਲ।